ਜਦੋਂ ਫਤੇ ਫਿਲਮ ਦੀ ਅਸੀਂ ਸ਼ੂਟਿੰਗ ਦੀ ਸ਼ੁਰੂਆਤ ਕੀਤੀ ਸੀ ਜੀ ਜੀ ਥੱਲੇ ਕਰ ਲੋ ਆਈਡੀਆ ਯਾਰ ਥੋੜੀ ਥੱਲੇ ਗੱਲ ਬੱਚੀ ਹੈ ਥੈਂਕ ਯੂ ਜਦੋਂ ਫਤੇ ਫਿਲਮ ਦੀ ਸ਼ੂਟਿੰਗ ਦੀ ਸ਼ੁਰੂਆਤ ਕੀਤੀ ਸੀ ਉਦੋਂ ਦਰਬਾਰ ਸਾਹਿਬ ਤੋਂ ਕੀਤੀ ਸੀ ਔਰ ਕਹਿੰਦੇ ਕਿ ਜਦੋਂ ਸੱਚੇ ਬਾਸ਼ਾ ਦਾ ਅਸ਼ੀਰਵਾਦ ਹੋਏ ਤੇ ਫਤਿਹ ਦੀ ਫਤਿਹ ਜ਼ਰੂਰ ਹੁੰਦੀ ਹੈ ਔਰ ਅੱਜ ਜਦੋਂ ਫਿਲਮ ਦੀ ਸ਼ੂਟਿੰਗ ਖਤਮ ਹੋ ਗਈ ਹੈ ਰਿਲੀਜ਼ ਤੇ 10 ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ ਤੇ ਵਾਪਸ ਮੈਥੋਡਿਕਨ ਆਏ ਹੈ ਅਸ਼ੀਰਵਾਦ ਲੈਣ ਆਏ ਹੈ ਕਿ ਮੇਰ ਬਖਸ਼ੇ ਔਰ ਜਿਹੜੀ ਸ਼ੁਰੂਆਤ ਇਤੋਂ ਕੀਤੀ ਸੀ ਵਾਪਸ ਯੂ نو ਲਾਈਕ ਸੱਚੇ ਬਾਸ਼ਾ ਯੂ نو ਫਤਿਹ ਦਿਲਾਇਆ ਸਰੋ ਕਿਸਾਨਾਂ ਦੇ ਧਰਮ ਨੂੰ ਦੇਖ ਦੇ ਕਿਸਾਨਾਂ ਜੀ ਕਿਸਾਨ ਜਿਹੜੇ ਨਵੇਂ ਬੈਠੇ ਹੋਏ ਹਨ ਉਹਨੂੰ ਕੈਸੇ ਦੇਦੇ ਆ ਸਰਟ ਸਰਕਾਰ ਮੈਂ ਭਾਈ ਜੀ ਨੂੰ ਪਹਿਲਾਂ ਫਿਲਮ ਦੇ ਬਾਰੇ ਗੱਲ ਕਰਨਾ ਥੋੜਾ ਚਾਹਾਂਗਾ ਕਿ ਜਦੋਂ ਫਿਲਮ ਦੀ ਲਿਖਾਵਟ ਵੀ ਸ਼ੁਰੂ ਹੋਈ ਸੀ ਸਾਈਬਰ ਕ੍ਰਾਈਮ ਤੋਂ ਉਦੋਂ ਸਾਡੇ ਕਿਸ ਤਰ੍ਹਾਂ ਕਿਸਾਨ ਭਰਾ ਹੋਣ ਭਵੇ ਜਿਹੜੀ ਆਮ ਜਨਤਾ ਹੈ ਕਿਵੇਂ ਉਹਨਾਂ ਨੂੰ ਸਾਈਬਰ ਦੇ ਨਾਲ ਯੂ ਨੋ ਕਿਚਾਈ ਜੰਦਾ ਉਸੇ ਤੇ ਲਿਖਣੀ ਸ਼ੁਰੂ ਕੀਤੀ ਵਿੱਚ ਔਰ ਘਰ ਵੀ ਜਦੋਂ ਸ਼ੁਰੂ ਕੀਤੀ ਤੇ ਅੰਮ੍ਰਿਤਸਰ ਤੋਂ ਸ਼ੁਰੂ ਕੀਤੀ ਸੀ ਤਾਂ ਕਿ ਇਹ ਆਮ ਜੰਦਾ ਜਿਹੜੀ ਹਰ ਰੋਜ਼ ਸਾਈਬਰ ਦੇ ਇਹਨੂੰ ਤਕਲੀਫਾਂ ਤੋਂ ਗੁਜ਼ਰਦੀ ਹੈ ਉਹ ਕਿਸ ਤਰ੍ਹਾਂ ਨੂੰ ਕੱਢਿਆ ਜਾਵੇ ਤੇ ਪਹਿਲੀ ਫਿਲਮ ਇਸੇ ਦੀ ਹੈ ਡਾਇਰੈਕਟ ਵੀ ਇਸੇ ਲਈ ਕਰਨਾ ਚਾਹੁੰਦਾ ਕਿ ਤਾਂ ਕਿ ਉਹ ਦੱਸ ਸਕੇ ਲੋਕਾਂ ਨੂੰ ਕੀ ਤਕਲੀਫਾਂ ਹੁੰਦੀਆਂ ਨੇ ਔਰ ਜੋ ਪਿਕਚਰ ਆਊਗੀ ਦੱਸ ਜੰਦਾ I hope ਕਿ ਪਿਰੋ ਕੰਦੇ ਨਾ ਫਦੇ ਦੀ ਫਦੇ ਹੋਣੀ ਜ਼ਰੂਰੀ ਔਰ ਵਾਈ ਵੀ ਸਿੱਟੀ ਭਾਸ਼ਾ ਮੀਰਾ ਰੱਖੇ ਜਿੰਦਣਾ ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਦੀ ਜਿੱਫਾ ਤੇ ਇੱਥੇ ਆ ਕੇ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਕਿਉਂਕਿ ਜਦੋਂ ਵੀ ਅੱਛਾ ਲੱਗਦਾ ਮੈਨੂੰ ਹਮੇਸ਼ਾ ਮੈਂ ਕਿਹਨੇ ਜ਼ਿੰਦਗੀ ਜੋ ਵੀ ਮੈਂ ਵੱਡਾ ਕੰਮ ਕੀਤਾ ਹਮੇਸ਼ਾ ਇੱਥੋਂ ਸ਼ੁਰੂਆਤ ਤੋਂ ਕੀਤਾ ਹੈ ਔਰ ਅੱਜ ਜਦੋਂ ਇੱਥੇ ਆ ਕੇ ਮੱਥਾ ਟੇਕਾਂਗੇ ਬਸ ਇਹੀ ਅਰਦਾਸ ਮੰਗੂਗਾ ਕਿ ਜਿਵੇਂ ਉਹਨਾਂ ਨੇ ਗਾਈਡ ਕਰਦੇ ਕਰਦੇ ਅੱਜ ਸਾਨੂੰ ਇੱਥੇ ਵਾਪਸ ਲਿਆ ਕੇ ਖੜਾ ਕੀਤਾ ਜਦੋਂ ਫਦੇ 2 ਦੀ ਅਸੀਂ ਸ਼ੂਟਿੰਗ ਸ਼ੁਰੂ ਕਰੀਏ ਜਿਹੜੀ ਬਹੁਤ ਜਲਦ ਸ਼ੁਰੂ ਹੋਏਗੀ ਉਹਦੀ ਸ਼ੁਰੂਆਤ ਵੀ ਇੱਥੇ ਸ਼ੁਰੂ ਕਰਾਂਗੇ ਤੁਸੀਂ ਸਾਊਥ 'ਚ ਵੀ ਬਾਲੀਵੁੱਡ 'ਚ ਵੀ ਪੰਜਾਬੀ ਮੁੰਡਿਓ ਤੁਸੀਂ ਪੰਜਾਬ ਨਾਲ ਬਿਲੋਂਗ ਕਰਦੇ ਹੋ ਕੋਈ ਪੰਜਾਬ ਲਈ ਪ੍ਰੋਜੈਕਟ ਸ਼ੁਰੂ ਕਰ ਰਹੇ ਹੋ ਪੰਜਾਬ ਲਈ ਭਾਈ ਭਾ ਇੱਥੋਂ ਤਾਂ ਹੀ ਕਹ ਜਿਹੜੀ ਮੇਰੀ ਪਹਿਲੀ ਫਿਲਮ ਸ਼ੁਰੂ ਹੋਈ ਪੰਜਾਬ ਤੋਂ ਸ਼ੁਰੂ ਹੋਈ ਪੰਜਾਬ ਦੇ ਲੋਕਾਂ ਦੀ ਕਹਾਣੀ ਇਨਫੈਕਟ ਬਿੰਦੂ ਦੇ ਲੋਕਾਂ ਜਿਹਨੇ ਰੋਲ ਕੀਤਾ ਸੀ ਉਸ ਦਾ ਔਰ ਮੈਨੂੰ ਲੱਗਦਾ ਕਿ ਮੈਂ ਜੋ ਵੀ ਬਣਾਉਂਦਾ ਰਹੂੰਗਾ ਪਰ ਜੋ ਵੀ ਲਿਖਦਾ ਰਵਾਂਗਾ ਕਿਤੇ ਨਾ ਕਿਤੇ ਕਨੈਕਸ਼ਨ ਪੰਜਾਬ ਨਾਲ ਹੋਣਾ ਜ਼ਰੂਰੀ ਹੈ ਕਿਉਂਕਿ ਪੰਜਾਬ ਤੋਂ ਬਿਨਾ ਜ਼ਿੰਦਗੀ ਨਹੀਂ ਔਰ ਪੰਜਾਬ ਤੋਂ ਬਿਨਾ ਇਹ ਫਿਲਮੀ ਦੁਨੀਆ ਮੇਰੇ ਲਈ ਤਾਂ ਨਹੀਂ ਹੈ। ਅ ਕਿਸਾਨ ਆਗੂ ਜਗਜੀਤ ਢੱਲੇਵਾਲ ਜੀ ਜੋ ਕਿ ਮਰਨ ਵਰਤ ਤੇ ਬੈਠੇ ਹੋਏ ਨੇ ਤੁਸੀਂ ਫਿਲਮਾਂ ਦੇ ਵਿੱਚ ਵੀ ਕਾਫੀ ਰੋਲ ਵਧੀਆ ਕਰਦੇ ਕਿਉਂਕਿ ਜਿਹੜੇ ਹੀਰੋ ਹੁੰਦੇ ਨੇ ਉਹ ਸਰਮਾਇਆ ਹੁੰਦੇ ਨੇ ਉਹ ਜਿਹੜੀ ਜਨਤਾ ਦੇ ਸਰਮਾਇਆ ਹੁੰਦਾ ਜਨਤਾ ਉਹਨਾਂ ਨੂੰ ਦੇਖ ਕੇ ਰੋਲ ਮਾਡਲ ਹੁੰਦੀ ਹੈ। ਜਿਵੇਂ ਕਿਸਾਨ ਆਗੂ ਬੈਠਾ ਕੀ ਕਹਿਣਾ ਚਾਹੋਗੇ ਕਿਸਾਨਾਂ ਦੇ ਹੱਕ 'ਚ ਜੀ। ਮੈਂ ਹੀ ਕਿਸਾਨ ਭਰਾਵਾਂ ਲਈ ਪਰਿਵਾਰਸ਼ਾ ਦਿਨੋਂ ਉਹਨਾਂ ਲਈ ਹਮੇਸ਼ਾ ਖੁਸ਼ੀਆਂ ਮੰਦ ਹੈ ਹਮੇਸ਼ਾ ਮੈਂ ਆ ਵੀ ਕਿੰਨਾ ਮੈਂ ਇਨਫੈਕਟ ਜਿਹੜੀ ਅਸੀਂ ਫਿਲਮ ਹੀ ਬਣਾ ਰਹੇ ਹਾਂ ਫਤਿਹ ਉਹਦੇ ਚ ਵੀ ਇਹ ਹੀ ਹੈ ਜੋ ਵੀ ਫਿਲਮ ਦੀ ਜਿੰਨੀ ਵੀ ਕਮਾਈ ਹੋਊਗੀ ਉਹਦੇ ਹਿੱਸੇ ਦੀ ਸਾਰੀ ਯੂ ਨੋ ਅਸੀਂ ਦਾ ਨਹੀਂ ਕਰਾਂਗੇ ਚਾਹੇ ਉਹ ਸਾਡੇ ਕਿਸਾਨ ਭਰਾ ਹੋਣ ਚਾਹੇ ਉਹ ਜ਼ਰੂਰਤਮੰਦ ਬੱਚੇ ਹੋਣ ਜਾਂ ਨਸ਼ੇ ਬੀੜਿਤ ਲੋਕਾ ਹੋਣ ਉਹਨਾਂ ਦੀ ਵੀ ਸੇਵਾ ਦੇ ਵਿੱਚ ਹੀ ਹਰ ਇੱਕ ਜਿਹੜਾ ਰੁਪਿਆ ਫਿਲਮ ਕਮਾਊਗੀ ਫਤਿਹ ਉਹਨਾਂ ਦੀ ਚਰਣਾ ਚ ਯੂ ਨੋ ਅਸੀਂ ਵਕਸ਼ਾਂ Take care okay, thank, you. thank you so much